ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ gurdas maan ਸਾਹਿਬ ਨੂੰ ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਜਿੰਨੇ ਵੀ ਮਾਨ ਸਾਹਿਬ ਨੂੰ ਪਸੰਦ ਕਰਦੇ ਨੇ, ਉਹਨਾਂ ਦੇ ਮੁਰੀਦ ਨੇ, ਉਹਨਾਂ ਦੇ ਆਸ਼ਿਕ ਨੇ, ਉਹਨਾਂ ਵਾਸਤੇ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਾਂ ਕਾਫੀ ਸਾਲਾਂ ਤੋਂ ਇੱਕ ਚਿਹਰਾ ਦੇਖ ਰਹੇ ਹਾਂ ਜਿਹੜਾ ਨੈਗੇਟਿਵ ਕਰੈਕਟਰ ਦੇ ਵਿੱਚ ਬਹੁਤ ਹੀ ਦਮਦਾਰ ਐਕਟ ਕਰ ਰਿਹਾ ਤੇ ਜਿਹਨੂੰ ਆਪਾਂ ਬਹੁਤ ਪਸੰਦ ਵੀ ਕਰਦੇ ਆ ਰਹੇ ਹਾਂ, ਜਿਨ੍ਹਾਂ ਦਾ ਨਾਮ ਆ ਜੀ ਹੌਬੀ ਧਾਲੀਵਾਲ। ਤੁਸੀਂ ਸਾਰੇ ਜਾਣਦੇ ਹੋਵੋਗੇ, ਪੰਜਾਬੀ ਫਿਲਮਾਂ ਦੇ ਵਿੱਚ ਆਪਾਂ ਉਹਨਾਂ ਨੂੰ ਅਕਸਰ ਦੇਖਦੇ ਹਾਂ। ਉਹਨਾਂ ਦੀ ਇੱਕ ਮੈਂ ਇੰਟਰਵਿਊ ਦੇਖ ਰਿਹਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਪਣੀ ਜ਼ੁਬਾਨੀ ਦੱਸੀ ਆ ਕਿ ਜਿਹੜਾ ਮੇਰੇ ਗਲ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਪਰਨਾ ਹੁੰਦਾ, ਕੋਈ ਨਾ ਕੋਈ ਮਫਰਲ ਹੁੰਦਾ ਨਾ, ਉਹਦੇ ਪਿੱਛੇ ਦਾ ਰੀਜ਼ਨ ਕੀ ਆ। ਕਹਿੰਦੇ ਇੱਕ ਵਾਰੀ gurdas maan ਸਾਹਿਬ ਹੁਣੇ ਵੀ ਸਾਡੇ ਸ਼ਹਿਰ ਦੇ ਲਾਗੇ ਕਿਸੇ ਸ਼ੋਅ ਤੇ ਆਏ ਸੀ ਤੇ ਮੈਨੂੰ ਉਹਨਾਂ ਦੀ ਟੀਮ ਦੇ ਵਿੱਚੋਂ ਕਿਸੇ ਦਾ ਫੋਨ ਆਇਆ ਕਿ ਮਾਨ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ। ਤਾਂ ਕਹਿੰਦੇ ਜੀ ਮੈਂ ਉੱਥੇ ਪਹੁੰਚਿਆ। ਜਦੋਂ ਕਹਿੰਦੇ ਮੈਂ ਪਹੁੰਚਿਆ ਤਾਂ ਮੇਰੇ ਗਲ ਦੇ ਵਿੱਚ ਕੋਈ ਮਫਲਰ ਵਗੈਰਾ ਹੈ ਨਹੀਂ ਸੀ। ਤਾਂ ਮੈਨੂੰ gurdas maan ਸਾਹਿਬ ਨੇ ਕਿਹਾ ਕਿ ਉਹ ਤੇਰੇ ਗਲ ਦਾ ਕੱਪੜਾ ਕਿੱਥੇ ਗਿਆ? ਕਹਿੰਦੇ ਜੀ ਮੈਂ ਕਿਹਾ ਮਾਨ ਸਾਹਿਬ ਉਹ ਤਾਂ ਹੁਣ ਗਰਮੀਆਂ ਨੇ, ਉਹ ਲਾਤਾ ਜੀ, ਗਰਮੀਆਂ ਦੇ ਵਿੱਚ ਕੀ ਕਰਨਾ। ਤਾਂ 2 ਮਿੰਟ ਕਹਿੰਦੇ ਉਹਨਾਂ ਨੇ ਪਾਉਜ਼ ਲਿਆ ਮਾਨ ਸਾਹਿਬ ਉਹਨਾਂ ਨੇ। ਉਸ ਤੋਂ ਬਾਅਦ ਕਹਿੰਦੇ ਮਾਨ ਸਾਹਿਬ ਕਹਿੰਦੇ ਵੀ ਨਾ, ਚਾਹੇ ਗਰਮੀ ਆ ਚਾਹੇ ਸਰਦੀ ਆ, ਪਰ ਤੂੰ ਆਪਣੇ ਗਲ ਦੇ ਵਿੱਚ ਚਾਹੇ ਪਾਟੀ ਲੀਰ ਪਾ ਕੇ ਰੱਖਣੀ ਆ, ਪਰ ਗਲ ਕਦੇ ਖਾਲੀ ਨਹੀਂ ਰੱਖਣਾ। ਤਾਂ ਹੌਬੀ ਧਾਲੀਵਾਲ ਹੁਣੇ ਕਹਿੰਦੇ ਨੇ ਕਿ ਉਸ ਤੋਂ ਬਾਅਦ ਮੈਂ ਜਿੱਥੇ ਵੀ ਜਾਂਦਾ ਆ, ਮੇਰੀ 99.99% ਇਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਮੇਸ਼ਾ ਗਲ ਦੇ ਵਿੱਚ ਕੁਛ ਨਾ ਕੁਛ ਪਾ ਕੇ ਜਾਵਾਂ। ਤੇ ਉਸ ਤੋਂ ਬਾਅਦ ਕਹਿੰਦੇ ਉਦੋਂ ਦਾ ਮੈਂ ਕਾਮਯਾਬ ਵੀ ਬਹੁਤ ਆ, ਜਦੋਂ ਦਾ ਮਾਨ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਆ। ਸੋ ਹੁਣ ਤੁਸੀਂ ਇੱਥੋਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ gurdas maan ਸਾਹਿਬ ਦਾ ਪਿਆਰ ਕਿੰਨਾ ਮਾਇਨੇ ਰੱਖਦਾ ਆ, gurdas maan ਸਾਹਿਬ ਦੇ ਬੋਲ ਕਿੰਨੇ ਮਾਇਨੇ ਰੱਖਦੇ ਨੇ ਇੱਕ ਪੰਜਾਬੀ ਆਰਟਿਸਟ ਦੇ ਲਈ। ਇਹ ਗੱਲਾਂ ਸਿਰਫ ਉਹੀ ਸਮਝ ਸਕਦਾ ਜਿਹਦੇ ਦਿਲ ਦੇ ਵਿੱਚ, ਜਿਹਦੀ ਰੂਹ ਦੇ ਵਿੱਚ ਕੋਈ ਨਫ਼ਰਤ ਨਹੀਂ ਹੈਗੀ, ਜਿਹੜਾ ਕੁਦਰਤ ਨੂੰ ਪਿਆਰ ਕਰਦਾ, ਜਿਹੜਾ ਹਰ ਇੱਕ ਨੂੰ ਪਿਆਰ ਕਰਦਾ, ਇਹ ਗੱਲਾਂ ਉਹੀ ਸਮਝ ਸਕਦਾ। ਸੋ ਜਿਹੜੇ ਜਿਹੜੇ ਵੀ ਮਾਨ ਸਾਹਿਬ ਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। jai sai ji ਦੀ।